ਜ਼ਿਕਰ patna sahib ਕਮੇਟੀ ਦੇ ਫੈਸਲੇ ਦਾ, ਜਿਸ ਤੇ SGPC ਪ੍ਰਧਾਨ ਐਡਵੋਕੇਟ ਧਾਮੀ ਨੇ ਸਵਾਲ ਚੱਕੇ ਨੇ। sukhbir badal ਨੂੰ tankhaiya ਕਰਾਰ ਦਿੱਤਾ ਗਿਆ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਔਰ ਉਸ ਤੇ ਧਾਮੀ ਨੇ ਕਿਹਾ ਕਿ ਇਹ ਫੈਸਲਾ ਤਖਤ ਵੱਲੋਂ ਨਹੀਂ ਲਿਆ ਗਿਆ ਹੈ। ਉਹਨਾਂ ਕਿਹਾ ਕਿ ਕਈ ਵਾਰੀ ਆਪਸੀ ਮਤਭੇਦ ਦੇ ਚੱਲਦੇ ਅਹੁਦੇਦਾਰ ਇਹੋ ਜਿਹੇ ਫੈਸਲੇ ਲੈ ਲੈਂਦੇ ਨੇ। ਸਾਰੇ ਤਖਤ ਉਹਨਾਂ ਕਿਹਾ ਕਿ ਸਤਿਕਾਰਯੋਗ ਨੇ, ਪਰ akal takhat sahib ਸਰਵਉੱਚ ਹੈ ਔਰ ਅਗਰ ਕਿਸੇ ਪ੍ਰਤੀ ਵੀ ਸਿੱਖ ਧਰਮ 'ਚ ਐਸਾ ਫੈਸਲਾ ਲਿਆ ਜਾਂਦਾ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਲਿਆ ਜਾ ਸਕਦਾ ਹੈ। ਇਹ ਗੱਲ SGPC ਪ੍ਰਧਾਨ ਐਡਵੋਕੇਟ ਧਾਮੀ ਵੱਲੋਂ ਕਹੀ ਗਈ।
ਪੰਜੇ ਹੀ ਤਖਤ ਬਹੁਤ ਸਤਿਕਾਰਯੋਗ ਆ, ਪਰ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉੱਥੋਂ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ ਸੀ, ਜਿਹਦਾ ਆਪਾਂ ਕੱਲ੍ਹ ਦਿਹਾੜਾ ਵੀ ਮਨਾ ਕੇ ਹਟੇ ਹਾਂ। ਮੈਂ ਯਤਨ ਕਰੂੰਗਾ, ਮੈਂ ਪਹਿਲਾਂ ਵੀ ਯਤਨ ਕੀਤਾ ਕਿ ਵਿਵਾਦ ਨਾ ਹੁਣ ਤਖਤਾਂ ਦਾ ਨਹੀਂ ਕੋਈ। ਪਹਿਲਾਂ ਤਾਂ ਮੈਂ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਤਖਤਾਂ ਦਾ ਨਹੀਂ, ਤਖਤਾਂ ਦਾ ਤਾਂ ਕੋਈ ਵੀ ਨਹੀਂ, ਤਖਤ ਤਾਂ ਕਦੇ ਆਉਂਦੇ ਹੀ ਨਹੀਂ ਗੇ ਕਿਸੇ ਕਲੇਸ਼ ਦੇ ਵਿੱਚ। ਕਈ ਵਾਰੀ ਅਹੁਦੇਦਾਰ ਮੇਰੇ ਵਰਗੇ ਜਾਂ ਹੋਰ ਉਹਨਾਂ ਦੇ ਕਈ ਵਾਰੀ ਆਪੋ ਵਿੱਚ ਜਿਹੜੇ ਆ ਮਤਭੇਦ ਹੋ ਜਾਂਦੇ।
ਤਖਤ ਸ੍ਰੀ ਪਟਨਾ ਸਾਹਿਬ ਵੱਲੋਂ jathedar gargaj ਦਾ ਆਦੇਸ਼ ਮੰਨਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ। ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ jathedar gargaj ਦੇ ਆਦੇਸ਼ ਨੂੰ ਨਕਾਰ ਦਿੱਤਾ। ਉਹਨਾਂ ਕਿਹਾ ਕਿ ਇਹ ਗੈਰ ਸੰਵਿਧਾਨਿਕ ਆਦੇਸ਼ ਹੈ। ਦੋ ਤਨਖਾਹੀਏ ਕਰਾਰ ਜਥੇਦਾਰ ਕਿਵੇਂ ਆਦੇਸ਼ ਦੇ ਸਕਦੇ ਨੇ, ਇਹ ਪਟਨਾ ਸਾਹਿਬ ਵੱਲੋਂ ਕਿਹਾ ਗਿਆ। ਪਟਨਾ ਸਾਹਿਬ ਦੇ ਅਹੁਦੇਦਾਰਾਂ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਨਾ ਹੋਣ ਦੀ ਹਦਾਇਤ ਕੀਤੀ ਗਈ ਔਰ ਉਹਨਾਂ ਕਿਹਾ ਕਿ ਪੇਸ਼ ਹੋਣ ਵਾਲੇ ਅਹੁਦੇਦਾਰਾਂ ਨੂੰ ਪੱਕਾ tankhaiya ਕਰਾਰ ਦਿੱਤਾ ਜਾਏਗਾ। ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਹੁਕਮਨਾਮਾ ਜਾਰੀ ਕਰਕੇ ਕਿਹਾ ਕਿ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਸਮੂਹ ਅਹੁਦੇਦਾਰ ਅਤੇ ਮੈਂਬਰ ਜੀ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਹੀਂ ਜਾਏਗਾ, ਨਾ ਹੀ ਪੇਸ਼ ਹੋਏਗਾ। ਜੇਕਰ ਕੋਈ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਇਆ, ਉਹ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵੱਲੋਂ ਪੱਕਾ tankhaiya ਮੰਨਿਆ ਜਾਏਗਾ ਤੇ ਪੰਥਕ ਰਵਾਇਤ ਅਨੁਸਾਰ ਸਖਤ ਕਾਰਵਾਈ ਕੀਤੀ ਜਾਏਗੀ। ਕੱਲ੍ਹ ਅਕਾਲ ਤਖਤ ਸਾਹਿਬ ਵੱਲੋਂ ਤਖਤ ਸ੍ਰੀ ਪਟਨਾ ਸਾਹਿਬ ਦਾ ਫੈਸਲਾ ਰੱਦ ਕਰ ਦਿੱਤਾ ਗਿਆ ਸੀ। sukhbir badal ਨੂੰ tankhaiya ਕਰਾਰ ਦੇਣ ਵਾਲੇ ਫੈਸਲੇ ਨੂੰ ਅਕਾਲ ਤਖਤ ਸਾਹਿਬ ਨੇ ਰੱਦ ਕੀਤਾ ਸੀ।
ਭਾਈ ਕੁਲਦੀਪ ਸਿੰਘ ਗੜਗੱਜ ਨੇ ਗੈਰ ਸੰਵਿਧਾਨਿਕ ਆਦੇਸ਼ ਜਾਰੀ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਲਈ ਤਖਤ ਸ੍ਰੀ ਪਟਨਾ ਸਾਹਿਬ ਦੇ ਅਹੁਦੇਦਾਰਾਂ ਨੂੰ tankhaiya ਕਰਾਰ ਦੇ ਦਿੱਤਾ ਅਤੇ ਸਮੂਹ ਪ੍ਰਬੰਧਕ ਕਮੇਟੀ ਨੂੰ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਆਦੇਸ਼ ਦਿੱਤਾ ਹੈ। ਕਿਉਂਕਿ ਭਾਈ ਕੁਲਦੀਪ ਸਿੰਘ ਗੜਗੱਜ ਤੇ ਭਾਈ ਟੇਕ ਸਿੰਘ ਪਹਿਲਾਂ ਹੀ ਤਖਤ ਸ੍ਰੀ ਪਟਨਾ ਸਾਹਿਬ ਤੋਂ tankhaiya ਘੋਸ਼ਿਤ ਕੀਤੇ ਜਾ ਚੁੱਕੇ ਨੇ, ਇਸ ਲਈ ਤਖਤ ਸ੍ਰੀ ਪਟਨਾ ਸਾਹਿਬ ਦੇ ਅਹੁਦੇਦਾਰਾਂ ਦੇ ਸਬੰਧ ਵਿੱਚ ਨਿਰਣੇ ਲੈਣ ਦਾ ਧਾਰਮਿਕ ਅਤੇ ਸੰਵਿਧਾਨਿਕ ਅਧਿਕਾਰ ਨਹੀਂ ਹੈ। ਇਸ ਲਈ ਤਖਤ ਸ੍ਰੀ ਪਟਨਾ ਸਾਹਿਬ ਦੇ panj pyare ਸਿੰਘ ਸਾਹਿਬਾਨ ਵੱਲੋਂ ਗੰਭੀਰ ਵਿਚਾਰ ਕਰਨ ਉਪਰੰਤ ਸਰਬਸੰਮਤੀ ਨਾਲ ਮੁੱਢੋਂ ਹੀ ਰੱਦ ਕੀਤਾ ਜਾਂਦਾ ਹੈ। ਤਖਤ ਸ੍ਰੀ ਪਟਨਾ ਸਾਹਿਬ ਦੇ ਸਮੂਹ ਅਹੁਦੇਦਾਰ ਤੇ ਮੈਂਬਰ ਜੀ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਾ ਜਾਏਗਾ, ਨਾ ਹੀ ਪੇਸ਼ ਹੋਵੇਗਾ। ਜੇਕਰ ਕੋਈ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਅੱਗੇ ਪੇਸ਼ ਹੋਵੇਗਾ, ਉਹ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵੱਲੋਂ ਪੱਕਾ tankhaiya ਮੰਨਿਆ ਜਾਵੇਗਾ ਤੇ ਪੰਥਕ ਰਵਾਇਤ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜੀਆਂ ਕੁਝ ਸ਼ਕਤੀਆਂ, ਉਹ ਚਾਹੇ ਕੋਈ ਸਿੱਖ ਵਿਰੋਧੀ ਸ਼ਕਤੀਆਂ ਨੇ, ਕੁਝ ਅਕਾਲੀ ਦਲ ਨੂੰ ਢਾਹ ਲਾਉਣ ਵਾਲੀਆਂ ਸ਼ਕਤੀਆਂ ਨੇ, ਜਿਹੜੀਆਂ ਇਸ ਮਾਮਲੇ ਨੂੰ ਬੇਲੋੜਾ ਵਧਾ ਰਹੀਆਂ ਨੇ, ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਵਾ ਉਹ ਤਖਤ ਸਾਹਿਬਾਨਾਂ ਦਾ ਆਪਸੀ ਰੁਤਬਿਆਂ ਤੇ ਬੈਠੇ ਸਤਿਕਾਰਤ ਹਸਤੀਆਂ ਦਾ ਆਪਸੀ ਟਕਰਾਅ ਪੈਦਾ ਕਰ ਰਹੀਆਂ ਨੇ। ਸੋ ਕੁਝ ਲੋਕ ਜਿਹੜੇ ਇਸ ਨੂੰ ਵਧਾਉਣਾ ਚਾਹੁੰਦੇ ਆ, ਪਰ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਆ ਜਿਹੜੇ ਇਸ ਮਸਲੇ ਨੂੰ ਸੁਲਝਾਉਣਾ ਚਾਹੁੰਦੇ ਸੀ, ਭਾਵੇਂ ਉਹ patna sahib ਕਮੇਟੀ ਜਾਂ panj pyare ਸਾਹਿਬਾਨ ਦੇ ਹੀ ਕਿਉਂ ਨਾ ਨੁਮਾਇੰਦੇ ਹੋਣ। ਪਰ ਫਿਰ ਵੀ ਜੋ akal takhat sahib ਨੇ ਹੁਕਮ ਲਾਇਆ, ਉਸ ਹੁਕਮ ਤੇ ਸੰਗਤ ਵੱਲੋਂ ਜੋ ਸਹਿਯੋਗ ਕੀਤਾ ਗਿਆ, ਉਹਨਾਂ ਦਾ ਧੰਨਵਾਦ ਹੈ।
ਤਾਂ ਪੂਰਾ ਵਿਵਾਦ ਦਰਅਸਲ ਇਹ ਸ਼ੁਰੂ ਕਿੱਥੋਂ ਹੋਇਆ ਸੀ? akal takhat sahib ਵੱਲੋਂ ਭਾਈ ਰਣਜੀਤ ਸਿੰਘ ਨੂੰ tankhaiya ਕਰਾਰ ਦਿੱਤਾ ਹੋਇਆ ਸੀ। patna sahib ਨੇ ਇਸ ਫੈਸਲੇ ਨੂੰ ਸਿਆਸਤ ਤੋਂ ਪ੍ਰੇਰਿਤ ਦੱਸਿਆ ਸੀ। ਰਣਜੀਤ ਸਿੰਘ ਦੇ ਮਾਮਲੇ 'ਚ patna sahib ਵੱਲੋਂ sukhbir badal ਨੂੰ ਤਲਬ ਕੀਤਾ ਗਿਆ ਔਰ ਪੇਸ਼ ਨਾ ਹੋਣ ਤੇ sukhbir badal ਨੂੰ tankhaiya ਕਰਾਰ ਦੇ ਦਿੱਤਾ ਗਿਆ। akal takhat sahib ਵੱਲੋਂ ਤਖਤ ਸ੍ਰੀ patna sahib ਦੇ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ। patna sahib ਦੇ ਅਹੁਦੇਦਾਰਾਂ ਨੂੰ 15 ਦਿਨਾਂ ਦੇ ਅੰਦਰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ। ਤਖਤ ਸ੍ਰੀ patna sahib ਵੱਲੋਂ jathedar gargaj ਦਾ ਆਦੇਸ਼ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ।